ਨਵਦੀਪ,
ਹਾਂਜੀ।
ਇੱਧਰ ਵੇ ਬਾਹਰ ਕੀ ਬਣਿਆ ਈ? ਕੀ ਬਣਿਆ ਈ?
ਕੀ ਬਣਿਆ?
ਮੂੰਹ ਤੇ ਬਿੰਦੀਆਂ ਵੇ ਕਿੰਨੀਆਂ ਲਾਈਆਂ ਈ।
ਤੇ ਬਣਿਆ ਕੀ ਹੈ?
ਛੋਟੇ ਜਿਹੇ ਚਾਚੇ ਨੇ।
ਕੁੜੀ ਕੁੜੀ।
ਕੀ ਬਣਿਆ ਵੇ?
ਕੁੜੀ। ਤੇ ਕੁੜੀਆਂ ਇੰਨੀਆਂ ਬਿੰਦੀਆਂ ਲਾਉਂਦੀਆਂ ਵਾ, ਉਹ ਤੇ ਇੱਕ ਹੀ ਲਾਉਂਦੀਆਂ ਵਾ।
ਇਹ ਕਿੱਥੋਂ ਲਈਆਂ ਨੇ?
ਇਹ ਉਹ ਖਰਾਬ ਹੋਈਆਂ ਸੀ, ਉੱਥੇ ਸੁੱਟੀਆਂ ਸੀ ਮੈਂ।
ਅੱਛਾ, ਇਹਨੂੰ ਲੱਭ ਗਈਆਂ।
ਹਮ।
ਮੈਂ ਪਾ ਵਿਦਿਆ ਸੀ।
ਹੈਂ?
ਹੂੰ।
ਮੈਂ ਪੜ੍ਹੀ ਸੀ ਪਾਈ ਤੁੰਦਿਆ ਮੈਂ ਸੀ ਮੈਂ ਆਰੋ।
ਮੈਨੂੰ ਆਪੇ ਹੀ ਲੱਭ ਗਈਆਂ ਸੀ, ਕੰਬਾਈਨ ਵੇਖਣ ਡਿਆ ਹਾਂ ਤੇ ਫਿਰ ਮੇਰਾ ਉਹਨੂੰ ਧਿਆਨ ਪਿਆ ਤੇ ਮੈਨੂੰ ਲੱਭ ਗਈਆਂ ਵਾ।
ਅੱਛਾ ਅੱਛਾ, ਠੀਕ ਹੈ।
ਕੰਬਾਈਨ ਆਈ ਨਹੀਂ ਨਾ ਹਲੇ।
ਤੇ ਲਾਈਆਂ ਵੇਖ ਕਿੱਦਾਂ ਹੀ ਹੈ। ਐਨ ਮੂੰਹ ਕਰ ਹਾਂ ਦੂਜੇ ਬੰਨੇ ਨੂੰ, ਦੂਜੇ ਬੰਨੇ ਨੂੰ ਕਰੀ ਅਗਮ। ਉਹ ਵੇਖ, ਉਹ ਕੀ? ਅੱਛਾ, ਵੇਖ ਲਾ ਗਿਣ ਕੇ ਤਿੰਨ ਉਧਰ ਤਿੰਨ ਉਧਰ।
ਸੀ ਸੀ ਸੀ।
ਵੇਖ ਕੇ ਆਉਂਦਾ ਸ਼ੀਸ਼ੇ 'ਚ।
ਸੋਹਣਾ ਲੱਗਣ ਡਿਆ ਏ।
ਹੂੰ।
ਮੂੰਹ ਵੀ ਬਣਾਉਂਦਾ, ਮੂੰਹ ਵੇ ਆਪਣੇ ਤਾਂ ਬੜਾ ਟੱਬਰ ਜੀ।
ਪੂਰੇ ਟੌਰ ਚ ਅੱਜ ਪਤਾ ਨੀ ਮੈਂ ਕਿੰਨਾ ਕੁ ਸੋਹਣਾ ਲੱਗਣ ਡਿਆ। ਬਹੁਤ ਸੋਹਣਾ ਲੱਗਣ ਡਿਆ ਹਨਾ ਮੇਰਾ ਕਾਕਾ।
ਲੈ ਤੇ ਹੋਰ।
ਰਹਿਣ ਦੇ ਤੇ ਹੁਣ। ਹਾਂ, ਹੁਣ ਹੋਰ ਤਰ੍ਹਾਂ ਹੋਣ ਡਿਆ ਨਾ।
ਹੂੰ।
ਆਈ ਨਹੀਂ ਕੰਬਾਈਨ ਹਲੇ, ਆਈ ਨਹੀਂ ਹਲੇ।
ਹਮ। ਆਉਣ ਲੱਗੀ ਏ,
ਅਰੇ
ਹੈਂ?
ਆਉਣ ਲੱਗੀ ਏ।
ਅਰੇ ਹਾਂ।
ਆ ਗਈ ਆ। ਅਗਮ ਨੇ ਨਹੀਂ ਜਾਣਾ ਫਿਰ ਹਨਾ, ਅਗਮ ਨੇ ਘਰੇ ਰਹਿਣਾ।
ਨਹੀਂ ਜਾਣਾ ਵੀ ਨਹੀਂ ਬਾਊ ਜੀ, ਬਾਹਰ ਘੱਟਾ ਹੈ।
ਆਹੋ।
ਅੱਗੇ ਠੀਕ ਨਹੀਂ ਆਏ ਉਸ ਤਰ੍ਹਾਂ ਚੱਲ ਇਹਨੇ ਜਾਣੇ ਜਾਣਾ ਸੀ।
ਹੂੰ। ਉਹਨੇ ਨਹੀਂ ਜਾਣਾ, ਆਂਦਾ ਮੈਂ ਨਹੀਂ ਜਾਣਾ, ਇੱਥੇ ਖਲੋ ਕਹਿੰਦਾ ਮੈਂ ਵੇਖਾਂਗਾ ਪੌੜੀਆਂ ਤੇ ਹਨਾ।
ਇਧਰ ਮੈਂ ਤੇ ਸਾਡੇ ਲੋਂਦਾ
ਵੈਰੀ ਗੁੱਡ। ਮੂੰਹ ਇਹ ਅੱਗੇ ਕਿਸ ਤਰ੍ਹਾਂ ਦਾ ਆ।
ਕਿੱਥੇ ਕਿੱਥੇ ਖੜਨਾ ਮੈਂ?
ਇੱਧਰ ਆ, ਤੈਨੂੰ ਮੈਂ ਵਿਖਾ ਦੇਣਾ ਵਾ।
ਬਹੁਤ ਖਲਾਰਾ ਪਿਆ। ਜਿੰਨੀਆਂ ਕੁ ਸਫਾਈਆਂ ਕਰੀਦੀਆਂ ਉਨੀਆਂ ਕੁ ਹਵਾ ਨਾਲ ਫਿਰ ਮਿੱਟੀ ਘੱਟਾ ਅੰਦਰੋਂ। ਮੈਨੂੰ ਲੱਗਦਾ ਕੰਪੈਨ ਆ ਹੀ ਗਈ ਆਪਣੀ ਪੈਲੀ 'ਚ ਨਹੀਂ ਆਈ?
ਹੈਂ?
ਓਏ।
ਆਪਣੀ ਪੈਲੀ 'ਚ ਨਹੀਂ ਆਈ? ਆਹੋ ਹੀ ਹੋਣੀ ਆ।
ਹੂੰ।
ਆ ਗਈ ਜੇ ਫਿਰ ਹਨਾ।
ਹੁਣ ਉੱਥੋਂ ਉਹਨੇ ਦੀ ਇੱਥੇ
ਕੋਈ ਜਣਾ ਕਹਿਣ ਨਹੀਂ ਗਿਆ ਸਾਨੂੰ ਉਹ ਹੋਰ ਕਿਸੇ ਸਾਈਡ ਤੇ ਨਾ ਚੱਲ ਜੇ।
ਮੈਂ ਵੀ ਹੋਰ ਕਿਤੇ ਚੱਲ ਜਾਣਾ ਹੋਇਆ ਉੱਪਰ।
ਜਾਣਾ, ਇੱਥੇ ਪੈਣਾ।
ਅੱਛਾ।
ਹੂੰ।
ਹੂੰ, ਹੁਣ ਕੀ ਵੱਢਣ ਲੱਗੀ ਕੰਬਾਈਨ?
ਚਲੋ।
ਉਹਦੇ ਮੂੰਹ ਝੋਨਾ ਹੀ ਚੜਿਆ ਵਾ।
ਕਣਕ।
ਹੁਣ ਇਹਦੇ ਮੂੰਹ ਤੇ ਕਣਕ ਚੜਨੀ ਏ ਬੋਲੀ ਤੇ ਤੇ ਮੁੜ ਕੇ ਵਿਚਾਰਾਂ
ਚਲੋ।
ਹੂੰ ਹੂੰ।
ਨੂੰ ਝੋਨਾ ਆ ਜਾਣਾ ਵਾ। ਫਿਰ ਇਹਨੇ ਤਾਂ ਕਹਿਣਾ ਕਣਕ ਏ।
ਡਿੱਗ ਨਾ ਜਾਈ। ਆਹੋ।
ਕਿਸ ਤਰ੍ਹਾਂ ਵੱਢਦੀ ਏ ਕਣਕ ਕੰਬਾਈਨ? ਕਣਕ ਕਿੱਦਾਂ ਵੱਢਦੀ?
ਦੋ।
ਦੋ।
ਉਨੂੰ ਹੈ, ਉਨੂੰ ਹੈ, ਉਨੂੰ ਹੈ।
ਸੁੱਕ ਗਈ ਸਰੋਂ, ਹਾਏ ਹਾਏ। ਉਹ ਪੱਖਾ ਚੱਲਣ ਡਿਆ, ਮੈਂ ਕਿਹਾ ਕੁੱਤਾ ਆਣ ਕੇ ਖਲੋਤਾ ਵਾ। ਸੁੱਕ ਗਈ ਹੈ ਨਾ ਸਰੋਂ, ਇੱਕੋ ਧੁੱਪ ਹੀ ਬਹੁਤ ਹੈ ਰਹੀ ਆ।
ਹੂੰ
ਕਿੰਨੀ ਵਧੀਆ ਹੋ ਗਈ, ਹੋ ਗਈ ਹੁਣ ਸਾਫ਼।
ਹੂੰ, ਸੁੱਕੀ ਹੀ ਪਹਿਲਾਂ ਹਿਸਾਬ ਨਾਲ।
ਹੂੰ।
ਹਨਾ।
ਹੂੰ
ਮੈਂ ਸੋਚਿਆ ਉਦਾਂ ਹੀ ਪਿਆ ਵਾ।
ਕੌਣ
ਆ ਪਿਆ ਸੀ ਪੱਤਾ ਜਿਹਾ ਸੁੱਕ ਗਈ ਯਾਰ, ਹੋਰ ਧੁੱਪ ਨਹੀਂ ਲਵਾਉਣ ਦੀ ਲੋੜ ਹੈਗੀ, ਬੜੀ ਇੱਕ।
ਸੁੱਕ ਗਈ ਆ? ਨਾ ਨਾ ਨਾ, ਜੇ ਜ਼ਿਆਦਾ ਸੁੱਕ ਜੇ ਮੁੜ ਕੇ ਤੇਲ ਘੱਟ ਨਿਕਲਦਾ ਹੁੰਦਾ।
ਹੂੰ।
ਇੰਨੀ ਬਹੁਤ ਇਹਨੂੰ ਹੁਣ ਬਸ ਮਾੜੀ ਜਿਹੀ ਹੱਥ ਇੱਧਰ ਛਾਂ ਜਿਹੀ ਹੁੰਦੀ ਤੇ ਪਾ ਦੇਣਾ ਤੋੜਿਆਂ 'ਚ ਹਨਾ,
ਕੀ ਲੈ ਕੇ ਆਏ? ਹੂੰ। ਠੰਡੀ ਹੁੰਦੀ ਨਾ ਫਿਰ ਪਾ ਦਾਂਗੇ।
ਫੇਰ ਫੇਰ ਹੀ ਤੇ। ਲਓ ਜੀ, ਹੁਣ ਆਪਾਂ ਵੀ ਵਢਾਉਂਦੇ ਆ ਕਣਕ। ਬਾਕੀ ਪਿੱਛੇ ਤੇ ਤਕਰੀਬਨ ਲੋਕਾਂ ਵਢਾਈ ਲਈ ਏ, ਸਾਡੇ ਥੋੜ੍ਹੀ ਜਿਹੀ ਵਾਢੀ ਲੇਟ ਆ। ਤਰੀਕ ਹੋ ਗਈ ਅੱਜ ਤਿੰਨ ਮਈ। ਇੱਕ ਉਹ ਪਰਾਂ ਚੱਲਣ ਦੀ ਮਸ਼ੀਨ, ਹਜੇ ਇੱਧਰ ਨੂੰ ਖਲੋਤੀਆਂ ਨੇ ਕਣਕਾਂ। ਉਹ ਟਰੈਕਟਰ ਖਲੋਤਾ ਆਪਣਾ। ਇਸ ਬੰਨੇ ਆ ਵੀ ਅੱਜ ਹੀ ਵੱਢੀ ਏ। ਹੁਣ ਆਪਾਂ ਵਢਾਉਂਦੇ ਆ, ਮਸ਼ੀਨ ਆਉਣ ਡਈ ਏ। ਮੇਰੇ ਖਿਆਲ ਨਾਲ ਲੇਟ ਹੋਏ ਨਾ, ਹਨੇਰਾ ਪੈ ਹੀ ਜਾਣਾ ਵਾ। ਚਲੋ ਕੋਈ ਨਹੀਂ, ਮਸਾਂ ਹੀ ਹਨੇਰਾ ਹੋ ਜਾਏਗਾ ਵੀ ਵੱਢੀ ਜਾਏ ਇੰਨਾ ਹੀ ਬੜਾ। ਬਾਕੀ ਮੁੜ ਕੇ ਸਵੇਰੇ ਕੰਮ ਕਾਰ ਕਰਾਂਗੇ ਹੋਰ ਆਪਣੇ। ਬਾਕੀ ਬਾਰਿਸ਼ਾਂ ਪੈਂਦੀਆਂ ਰਹੀਆਂ ਨੇ, ਕਣਕਾਂ ਡਿੱਗ ਪਈਆਂ ਨੇ ਸਾਰੀਆਂ, ਇਸ ਕਰਕੇ ਟਾਈਮ ਵਾਹਵਾ ਲੱਗੂਗਾ ਤੇ ਨੁਕਸਾਨ ਵੀ ਹੈਗਾ ਹੀ ਹੈ। ਚਲੋ ਜੋ ਕਰਨਾ ਮਹਾਰਾਜ ਨੇ ਉਹਨੇ ਕਰੀ ਜਾਣਾ ਵਾ। ਲਓ ਵੀ ਮਿੱਤਰੋ, ਮਸ਼ੀਨ ਵੀ ਆ ਗਈ ਹੈ।
ਵੀਰ ਜੀ, ਚਾਹ ਕਹਿ ਰਹੇ ਹੋ ਜੇ?
ਹਾਂਜੀ ਹਾਂਜੀ, ਚਾਹ ਆ ਗਈ ਸਮਝ ਲੋਗੇ।
ਤੇ ਰਾਤ ਨੂੰ ਦੋ ਜਣਿਆਂ ਦੀ ਰੋਟੀ
ਠੀਕ ਆ ਜੀ। ਤੇ ਪਾਣੀ ਵੀ ਲੈ ਜਾਵਾਂ ਕਿ ਹੈਗਾ?
ਲਈ ਆਇਓ। ਤੱਤਾ ਪੀਂਦਾ ਬਾਰਡਰ ਦਾ ਪਾਣੀ ਪੀਂਦੇ ਵੇ ਤੱਤਾ।
ਚਲੋ ਜੀ, ਆ ਗਿਆ। ਨਹੀਂ, ਪਾਣੀ ਤੁਹਾਨੂੰ ਠੰਡਾ ਲਿਆ ਕੇ ਪੀਣੇ, ਗਰਮ ਕਿਉਂ ਪੀਣਾ ਮੈਂ? ਆ ਗਿਆ ਬਸ ਮੈਂ। ਕੀ ਕਹਿਣ ਡਿਆ? ਕੀ ਕਹਿਣ ਡੇ ਹੋ? ਹੈਂ? ਆਹੋ, ਵੱਢਣ ਡਈ ਏ। ਝੋਨਾ ਨੀ ਪੁੱਤ, ਕਣਕ ਆ। ਨਾਲੇ ਹੀ। Very good. ਚਾय ਬਣਵਾਤੀ ਕਿ ਨਹੀਂ? ਤੇ ਤੂੰ ਤਾਂ ਟੌਰ ਹੀ ਬੜਾ ਕੱਢ ਲਿਆ ਹੈ। ਓਰੇ ਜ਼ਿਆਦਾ ਬਣਵਾਤਾ ਹੀ। Very good. ਕਿਹਾ ਤਾਂ ਸਿਰਫ ਦੋ ਕੱਪ ਹੀ ਸੀ ਵੀ ਦੋ ਜਾਣੇ ਹੀ ਨੇ। ਕਹਿੰਦਾ ਮੈਂ ਚਾਹ ਜ਼ਿਆਦਾ ਬਣਵਾਤਾ। ਪਾਪਾ ਝੋਨਾ ਵੱਢਦਾ। ਮੈਂ ਝੋਨਾ ਨਹੀਂ ਪੁੱਤ, ਕਣਕ ਆ।
ਹੈਲੋ।
ਪਾਣੀ ਠੰਡਾ ਨਹੀਂ ਨਾ ਆਂਦੇ, ਨੋਰਮਲ ਹੀ ਰਹੀ।
ਟੂਟੀ ਦਾ ਹੀ, ਟੂਟੀ ਦਾ ਹੀ।
ਮੁੜ ਕਹਿੰਦੇ ਗਲਾ ਹੀ ਖਰਾਬ ਹੋਣਾ ਵਾ।
ਆਹੋ, ਘੱਟਾ ਤੇ ਇੰਨਾ ਹੀ ਆ ਵਾਕਈ ਹੋਣ ਡਿਆ, ਮੇਰਾ ਤੇ ਆਪ ਹੋਣ ਡਿਆ ਵਾ।
ਹੂੰ ਹੂੰ ਨਹੀਂ ਡੋਲਦੀ ਆ, ਜੇਬ ਚੋਂ ਪਾ ਲਾ।
ਹਾਏ, ਚਾਹ ਰੁੜ ਨਾ ਜਾਏ। ਵਾਧੂ ਨਾ ਤਿੰਨ ਗਲਾਸ।
ਵਾਧੂ ਵਾਧੂ। ਕੀ ਲੈਣਾ ਹੈ?
ਤੁਸੀਂ ਕੀ ਲੈਣਾ ਵਾ?
ਹੂੰ
ਉਹ ਹੁੰਦੀ ਨਾ ਮੇਰੀ ਆਵਾਜ਼ ਹੋਰ ਤਰ੍ਹਾਂ ਦੀ।
ਹੂੰ ਮੇਰਾ ਆਪ ਫੜਿਆ ਗਿਆ ਗਲਾ। ਮੈਂ ਹਨੇਰਾ ਹੋ ਜਾਣਾ ਹਨਾ।
ਹੂੰ, ਦੋ ਜਣਿਆਂ ਦੀ ਰੋਟੀ ਬਣਾਉਣੀ।
ਹਾਂ, ਦੋ ਜਣੇ।
ਠੀਕ।
ਕੀ
ਜਾਓ।
ਜਾਵਾਂ?
ਹਾਂ।
ਪਿਆਜ਼ ਲਿਆਉਣਾ ਪੈਣਾ ਫਿਰ ਪਹਿਲਾਂ।
ਚਲੋ ਠੀਕ,
ਵੀ ਆਇਓ ਇੱਥੇ ਤੇ ਉਹਦੇ ਉੱਤੇ ਬੈਠੇ ਸੀ।
ਦੱਸੋ। ਹਾਂ, ਮੈਂ ਉਹਦੇ ਉੱਤੇ ਬੈਠਾ ਸੀ ਕੰਬਾਈਨ ਦੇ,
ਪਰ ਚਾਹੀਦਾ ਨਹੀਂ।
ਚਲਾਈ ਜਾਣ ਡਈ, ਚਲਾਈ ਜਾਣ ਡਈ ਸੀ।
ਉਹ ਉਹਨੂੰ ਮੈਂ
ਹੂੰ ਹੂੰ ਮੈਂ ਉਹਨਾਂ ਲਈ ਚਾਹ ਲੈਣ ਆਇਆ ਵਾਂ, ਆਂਦੇ ਸੀ ਚਾਹ ਲੈ ਕੇ ਆਓ, ਮੈਂ ਕਿਹਾ ਆ ਗਏ ਬਸ।
ਹੂੰ।
ਕੰਬਾਈਨ ਬੰਦ ਹੋ ਗਈ ਤੇ ਹਨੇਰਾ ਪੈ ਹੀ ਗਿਆ ਵਾ। ਹੂੰ ਸੁੱਤੇ ਨਹੀਂ ਅਜੇ?
ਨਹੀਂ।
ਹਨੇਰਾ ਆਖਿਆ ਨਾ ਹਜੇ ਨਾ ਹੋ ਗਿਆ, ਵੱਢੀ ਨਹੀਂ ਗਈ ਸਾਰੀ, ਸਾਰੀ ਨਹੀਂ ਵੱਢੀ ਗਈ।
ਹੂੰ, ਮੈਨੂੰ ਤਾਂ ਨੀਂਦ ਆਉਣ ਡਈ।
ਅੱਬਾ ਚਲੋ ਦੇ।
ਭਰਾਵਾ ਕਣਕ ਹੀ ਕਣਕ, ਝੋਨੇ ਵਾਲਿਆ ਝੋਨਾ ਲਾਉਣਾ ਅਜੇ।
ਹੁਣ ਉੱਥੋਂ ਲੈ ਉਦੋਂ ਦਾ ਉੱਥੋਂ ਲਤਾ ਹੁਣ ਲੈ ਕੇ ਆਈ ਆ ਇੱਥੇ ਇਹਨੂੰ। ਮੈਂ ਕਿਹਾ ਰੋਟੀ ਪਕਾਵਾਂ, ਆਂਦਾ ਨਹੀਂ, ਮੇਰੇ ਲਾਗੇ ਬਹਿ ਜਾ।
ਅੱਛਾ, ਸਾਣਾ ਨੂੰ ਅੱਜ ਦੁਪਹਿਰਾਂ ਦਾ ਖਲੋਤਾ, ਪੰਜ ਛੇ ਘੰਟੇ ਹੋ ਗਏ ਨੇ।
ਹੂੰ।
ਪਤਾ ਦੇ ਲਾਇਓ ਮੈਨੂੰ, ਤੁਹਾਡੇ ਲਾਇਓ।
ਹੈਂ, ਮੈਂ ਖਾ ਕੇ ਲਿਆਵਾਂ?
ਮੈਨੂੰ ਵੀ ਅੱਗੇ ਲੈ ਕੇ ਆਏ, ਉੱਥੇ ਕਿਹੜਾ ਕੋਈ ਦੇਖਦਾ, ਹਨੇਰਾ ਤੇ ਹੈਗਾ ਵਾ।
ਉਹ ਇੱਥੇ ਲਿਆਉਣ ਲੱਗੇ ਆ, ਆਵੇ ਇੱਥੇ ਹਵੇਲੀ, ਫੇਰ ਚੜਾਵਾਂਗਾ ਤੈਨੂੰ।
ਕਿ ਵੱਢੀ ਨਹੀਂ ਗਈ ਸਾਰੀ?
ਨਾ ਮੇਰੇ ਹਿਸਾਬ ਨਾਲ ਡੇਢ ਦੋ ਕਿੱਲੇ ਰਾਈ ਨਹੀਂ।
ਹੂੰ। ਆਏ ਬੜੀ ਲੇਟ, ਆਏ ਬੜੀ ਲੇਟ ਹੀ ਆ।
ਮੈਂ ਤਾਂ ਪਾਣੀ ਲਿਆਉਣ, ਪਾਣੀ ਹੈਗੀ ਬੋਤਲ ਠੰਡੀ?
ਪਾਣੀ ਹੈਗਾ ਵਾ।
ਆਖੜੇ ਪਾਣੀ ਲਿਆ।
ਰੋਟੀ ਕਦੋਂ ਖਾਣੀ?
ਰੋਟੀ ਮੇਰੇ ਖਿਆਲ ਨਾਲ ਇੱਥੇ ਨਾ ਆਏ ਨਾ, ਮੈਂ ਫੇਰ ਹੀ ਖਾਣਗੇ।
ਪਕਾ ਦਾ।
ਪਕਾ ਹੜ ਪਕ- ਪਕਾਓ ਤੇ ਤੁਸੀਂ ਸੌਂ ਖਾ ਖੋ ਕੇ।
ਮੈਨੂੰ ਤਾਂ ਨੀਂਦ ਆਉਂਦੀ, ਪਰ ਆ ਨਹੀਂ ਨਾ ਕਿਸੇ ਬੰਨੇ ਲੱਗਣ, ਆ ਨਹੀਂ ਨਾ ਕਿਸੇ ਬੰਨੇ ਲੱਗਣ ਦੇਣ ਦਾ।
ਚਲੋ ਮੈਂ ਲੈ ਜਾ ਪਾਣੀ।
ਲਿਆਉਣਾ ਫੜ।
ਉਹ ਐ ਨੂੰ ਕਰਕੇ ਆਉਂਦੇ, ਐ ਨੂੰ ਇੱਧਰ ਨੂੰ, ਐ ਨੂੰ ਲਿਆ ਇੱਧਰ ਨੂੰ ਆ, ਵੇ ਰਾਹ ਇੱਧਰ ਨੂੰ ਬਣਿਆ। ਲਓ ਜੀ, ਫੜੀਏ ਆਪਾਂ ਵੀ ਮੋਟਰਸਾਈਕਲ ਇੱਧਰੋਂ ਤੇ ਚੱਲੀਏ। ਟਾਈਮ ਜਾਣੀ ਕਿ ਸਾਢੇ ਨੌ ਹੋ ਗਏ ਨੇ, ਸਾਢੇ ਨੌ ਤੋਂ ਤਾਂ ਹੋ ਗਿਆ। ਹਜੇ ਮਸ਼ੀਨ ਵਾਲਿਆਂ ਦੀ ਰੋਟੀ ਬਚਾਉਣੀ ਹੈ। ਉਹ ਚੱਲ ਗਏ ਨੇ ਆਪਣੇ ਟਿਕਾਣੇ ਤੇ, ਕਹਿੰਦੇ ਤੁਸੀਂ ਕਣਕ ਲੈ ਆਓ ਆਪਣੇ ਪਿੰਡ ਤੇ ਰੋਟੀ ਸਾਨੂੰ ਉੱਧਰ ਫੜਾ ਜਿਓ। ਭੱਜ ਭੱਜ ਕੇ ਸਾਹ ਚੜ ਗਿਆ ਇੱਥੇ। ਚਲੋ ਕੋਈ ਨਹੀਂ, ਇਹ ਵੀ ਕੰਮ ਕਿਹੜੇ ਰੋਜ਼ ਰੋਜ਼ ਆਉਂਦੇ ਨੇ।
ਬਸ ਰਹਿ ਗਿਆ ਡੇਢ ਕਿੱਲਾ, ਉਹ ਸਵੇਰੇ ਵਢਾਵਾਂਗੇ। ਇੱਕ ਤਾਂ ਘਰ ਰੱਖਣੀ ਸੀ, ਨਾਲੇ ਸੁੱਕ ਜੇਗੀ, ਜਾਣੀ ਕਿ ਹੁਣ ਤਰੇਲ ਪੈ ਗਈ ਏ, ਉਹਦੇ ਕਰਕੇ ਹੁਣ ਇਸ ਵੇਲੇ ਅਸੀਂ ਵਢਾਈ ਨਹੀਂ ਆ। ਤੇ ਨਾਲੇ ਟਰਾਲੀ 'ਚ ਵੀ ਨਹੀਂ ਸੀ ਪੈਣੀ ਇੰਨੀ, ਟਰਾਲੀ ਦੇ ਵਿੱਚ ਮਸਾਂ ਹੀ ਵਿਗੇ ਦੀ ਮਸਾਂ ਹੀ ਪੈਣੀ ਸੀ। ਤੇ ਸੋਚਿਆ ਸਵੇਰੇ ਵਢਾਵਾਂਗੇ। ਹੁਣ ਫੜੀਏ ਮੋਟਰਸਾਈਕਲ ਤੇ ਚੱਲੀਏ ਘਰ ਨੂੰ। ਘਰ ਨੂੰ ਵੀ ਕਾਹਦਾ, ਮੇਰੇ ਖਿਆਲ ਨਾਲ ਜੇ ਜੇ ਸਲਾਹ ਬਣੀ ਤੇ ਮੰਡੀ ਦਾਣੇ ਲਾਹ ਕੇ ਹੀ ਆਉਣੇ ਨੇ। ਲਓ ਜੀ, ਹੁਣ ਮੰਡੀ ਆ ਗਏ ਆ ਤੇ ਕਣਕ ਲਾਹੁਣ ਡੇ ਆ। ਆਪਣੀ ਟਰਾਲੀ ਹੋ ਗਈ ਏ ਖਾਲੀ, ਰਹਿ ਗਏ ਸਿਰਫ ਦੋ ਚਾਰ ਕੁਇੰਟਲ ਦਾਣੇ, ਤੇ ਫਿਰ ਆਪਾਂ ਚੱਲਦੇ ਹਾਂ ਚਾਂਡੇ। ਤੇ ਟਾਈਮ ਹੁਣ ਹੋ ਗਿਆ ਸਾਢੇ ਦਸ, ਗਿਆਰਾਂ ਵੱਜ ਗਏ ਨੇ। ਹਜੇ ਜਾ ਕੇ ਨਹਾਉਣਾ ਧੋਣਾ, ਫਿਰ ਜਾ ਕੇ ਰੋਟੀ ਪਾਣੀ ਖਾਵਾਂਗੇ। ਤੇ ਚਲੋ ਕੋਈ ਗੱਲ ਨਹੀਂ।